ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਲੂ ਦੀ ਟਿੱਕੀ। ਆਲੂ ਇੱਥੇ ਮੈਂ ਛੇ ਉਬਲੇ ਹੋਏ ਆਲੂ ਲੈਤੇ ਆ ਤੇ ਇਹਨਾਂ ਨੂੰ ਅੱਧਾ ਘੰਟਾ ਹੋ ਗਿਆ ਸੀ, ਮੈਂ ਰੂਮ ਟੈਂਪਰੇਚਰ ਤੇ ਰੱਖ ਲਿਆ ਸੀ। ਤੇ ਹੁਣ ਆਪਾਂ ਕਰਾਂਗੇ ਜੀ ਕੱਦੂਕਸ। ਕੱਦੂਕਸ ਆਪਾਂ ਇਸ ਤਰੀਕੇ ਨਾਲ ਕਰਾਂਗੇ ਵੀ ਨਾ ਹੀ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਪਤਲਾ। ਦੇਖੋ ਜੀ, ਆਪਾਂ ਮੀਡੀਅਮ ਜਿਹੇ ਸਾਈਜ਼ ਵਾਲੇ ਸਾਈਡ ਨਾਲ ਆਪਾਂ ਕੱਦੂਕਸ ਕਰ ਰਹੇ ਹਾਂ ਤੇ ਸਾਰੇ ਆਲੂਆਂ ਨੂੰ ਆਪਾਂ ਇਸੇ ਤਰੀਕੇ ਨਾਲ ਕੱਦੂਕਸ ਕਰ ਲਾਂਗੇ ਚੰਗੇ ਤਰੀਕੇ ਨਾਲ ਤੇ ਬਿਲਕੁਲ ਇਹਨਾਂ ਨੂੰ ਫੇਹ ਲਾਂਗੇ। ਸਾਰੇ ਆਲੂ ਮੈਂ ਕੱਦੂਕਸ ਕਰ ਲਏ। ਇੱਥੇ ਮੈਂ ਲਾਲ ਮਿਰਚਾਂ ਘਰ ਦੀਆਂ ਹੀ ਸੀ, ਉਹਨਾਂ ਨੂੰ ਕੁੱਟ ਕੇ ਜੀ ਲੈਤਾ ਅੱਧਾ ਕੁ ਚਮਚ। ਤੇ ਇੱਥੇ ਆਪਾਂ ਪਾਵਾਂਗੇ ਜੀ ਧਨੀਆ ਪਾਊਡਰ ਅੱਧੇ ਚਮਚ ਤੋਂ ਘੱਟ ਥੋੜਾ ਜਿਹਾ, ਲਾਲ ਮਿਰਚ ਪਾਊਡਰ ਅੱਧੇ ਚਮਚ ਤੋਂ ਥੋੜਾ ਜਿਹੀ ਘੱਟ ਹੈਗੀ ਤੇ ਚੌਥਾ ਹਿੱਸਾ ਹੀ ਮੰਨੋ ਵੀ ਚਮਚ ਦਾ ਲਾਲ ਮਿਰਚ ਪਾਊਡਰ ਪਾਈ ਆਪਾਂ। ਤੇ ਇੱਥੇ ਆਪਾਂ ਅੱਧਾ ਚਮਚ ਤੋਂ ਘੱਟ ਨਮਕ, ਤੀਜਾ ਹਿੱਸਾ, ਤੇ ਤੀਜਾ ਹਿੱਸਾ ਹੀ ਆਪਾਂ ਪਾਇਆ ਜੀ ਜੀਰਾ ਭੁੰਨਿਆ ਹੋਇਆ ਪਾਊਡਰ ਜੀਰੇ ਦਾ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਕਾਲਾ ਨਮਕ, ਕਾਲੀਆਂ ਮਿਰਚਾਂ ਪਾਈਆਂ, ਸੌਰੀ, ਪਹਿਲਾਂ ਮੈਂ ਕਾਲੀਆਂ ਮਿਰਚਾਂ ਪਾਈਆਂ ਥੋੜੀਆਂ ਜਿਹੀਆਂ। ਤੇ ਹੁਣ ਆਪਾਂ ਪਾਵਾਂਗੇ ਜੀ ਕਾਲਾ ਨਮਕ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਜੀ ਸੂਜੀ ਪਾ ਕੇ। ਇੱਥੇ ਮੈਂ ਪੌਣੀ ਕੌਲੀ ਸੂਜੀ ਦੀ ਲੈਤੀ ਹੈ, ਤੁਸੀਂ ਦੇਖ ਸਕਦੇ ਹੋ। ਆਪਾਂ ਅੱਧੀ ਕੌਲੀ ਪਾਈ ਹੈ ਹਜੇ, ਅੱਧੀ ਆਪਾਂ ਬਚਾ ਲਈ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ, ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਆਲੂਆਂ ਦੇ ਵਿੱਚ ਮਿਕਸ ਕਰਦੇ ਹਾਂ। ਮੈਂ ਚਾਟ ਮਸਾਲਾ ਭੁੱਲ ਗਈ ਸੀ, ਅੱਧਾ ਕੁ ਚਮਚਾ ਆਪਾਂ ਚਾਟ ਮਸਾਲਾ ਪਾਇਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਮਿਸ਼ਰਣ ਨੂੰ ਮਿਕਸ ਕਰ ਲਾਂਗੇ ਤੇ ਇਹਦਾ ਇੱਕ ਡੋ ਜਿਹਾ ਤਿਆਰ ਕਰ ਲਾਂਗੇ, ਆਟਾ ਜਿਹਾ ਗੁੰਨ ਲਾਂਗੇ, ਜਿੱਦਾਂ ਕਿ ਆਪਾਂ ਰੋਟੀ ਬਣਾਉਣੇ ਆ ਨਾ, ਉਦਾਂ ਆਪਾਂ ਆਟਾ ਗੁੰਨਦੇ ਆ ਉਸੇ ਤਰੀਕੇ ਨਾਲ। ਤੇ ਆਪਾਂ ਨੂੰ ਜੇ ਸੂਜੀ ਦੀ ਲੋੜ ਪਈ ਆਪਾਂ ਹੋਰ ਵੀ ਪਾ ਲਾਂਗੇ। ਪਹਿਲਾਂ ਆਪਾਂ ਇਹੀ ਮਿਕਸ ਕਰਾਂਗੇ। ਆਲੂ ਦੀ ਟਿੱਕੀ ਲਈ ਆਪਾਂ ਨੂੰ ਅਰਾਰੋਟ ਦੀ ਲੋੜ ਪੈਂਦੀ ਹੈ, ਹਨਾ, ਜਾਂ ਸਟਫਿੰਗ ਭਰਨ ਵਾਸਤੇ ਆਪਾਂ ਨੂੰ ਮਤਲਬ ਕਿ ਹਰੇ ਮਟਰ ਤੇ ਚਨਿਆਂ ਦੀ ਵੀ ਲੋੜ ਪੈ ਸਕਦੀ ਹੈ। ਆਪਾਂ ਬਗੈਰ ਸਟਫਿੰਗ ਭਰੇ ਤੋਂ ਬਣਾਵਾਂਗੇ ਤੇ ਬਗੈਰ ਹੀ ਆਪਾਂ ਅਰਾਰੋਟ ਤੋਂ ਤੁਹਾਨੂੰ ਆਲੂ ਦੀ ਟਿੱਕੀ ਬਣਾ ਕੇ ਦਿਖਾਵਾਂਗੇ। ਤੇ ਇੱਥੇ ਮੈਂ ਦੋ ਕੁ ਚਮਚ ਹੋਰ ਲੈਤੇ ਆ ਸੂਜੀ ਦੇ ਤੇ ਮੈਨੂੰ ਘੱਟ ਲੱਗੀ ਤੇ ਆਪਾਂ ਹੋਰ ਲੈ ਲਏ। ਤੇ ਹੁਣ ਆਪਾਂ ਇਹਨੂੰ ਵੀ ਮਿਕਸ ਕਰ ਲਾਂਗੇ ਵਿੱਚ, ਚੰਗੇ ਤਰੀਕੇ ਨਾਲ ਆਪਾਂ ਡੋ ਜਿਹਾ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਆਟੇ ਦੀ ਤਰੀਕੇ ਦੇ ਨਾਲ ਹੀ ਗੁੰਨ ਲਿਆ। ਇਹਨੂੰ ਦੇਖੋ, ਇਦਾਂ ਮਸਲ ਮਸਲ ਕੇ ਜੀ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਤਿਆਰ ਕਰ ਲਿਆ, ਜਿੱਦਾਂ ਆਪਾਂ ਆਟਾ ਗੁੰਨਦੇ ਆ ਉਸੇ ਤਰੀਕੇ ਨਾਲ।
ਆਪਾਂ ਇਹਨੂੰ ਡੋ ਨੂੰ ਤਿਆਰ ਕੀਤਾ। ਇਹ ਟਿੱਕੀ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਊਗੀ। ਇੰਨੀ ਕੁ ਸੂਜੀ ਬਚੀ ਆ, ਮੈਂ ਤੁਹਾਨੂੰ ਦਿਖਾ ਵੀ ਦਿੱਤੀ। ਤੇ ਬਾਕੀ ਆਪਾਂ ਹੁਣ ਹੱਥਾਂ ਤੇ ਲਾ ਲਿਆ ਜੀ ਘਿਓ, ਤੁਸੀਂ ਤੇਲ ਵੀ ਲਾ ਸਕਦੇ ਹੋ ਜੋ ਤੁਸੀਂ ਯੂਜ਼ ਕਰਦੇ ਹੋ ਘਰ ਦੇ ਵਿੱਚ। ਹੁਣ ਆਪਾਂ ਜਿਵੇਂ ਰੋਟੀ ਦਾ ਪੇੜਾ ਲੈਂਦੇ ਹਾਂ ਨਾ, ਤੇ ਆਪਾਂ ਛੋਟਾ ਜਿਹਾ ਉਹ ਤੋਂ ਛੋਟਾ ਲਵਾਂਗੇ ਤੇ ਆਪਾਂ ਛੋਟੀ ਟਿੱਕੀ ਬਣਾਵਾਂਗੇ, ਤੁਸੀਂ ਵੱਡੀ ਬਣਾ ਸਕਦੇ ਹੋ ਜਿੱਡੀ ਤੁਹਾਨੂੰ ਹੈ ਨਾ ਲੱਗਦਾ ਵੀ ਆਪਾਂ ਐਡੇ ਸਾਈਜ਼ ਦੀ ਬਣਾਉਣੀ ਹੈ। ਤੇ ਹੁਣ ਆਪਾਂ ਦੇਖੋ ਪੇੜਾ ਕਰਕੇ ਇਹਨੂੰ ਫਲੈਟ ਜਿਹਾ ਕਰ ਲਿਆ। ਫਲੈਟ ਕਰਨ ਤੋਂ ਬਾਅਦ ਇਹਦੇ ਕਿਨਾਰਿਆਂ ਨੂੰ ਸੈੱਟ ਕਰ ਲਿਆ ਹੱਥ ਨਾਲ, ਤੇ ਆਪਾਂ ਹੱਥ ਦੇ ਨਾਲ ਘਸਾ ਘਸਾ ਕੇ ਜੇ ਕਿਨਾਰਿਆਂ ਨੂੰ ਸੈੱਟ ਕੀਤਾ। ਆਪਣੀ ਟਿੱਕੀ ਦੇਖੋ ਟਿੱਕੀ ਵਾਲੇ ਸ਼ੇਪ ਦੇ ਵਿੱਚ ਆ ਗਈ। ਤੇ ਹੁਣ ਮੈਂ ਇੱਕ ਟਿੱਕੀ ਹੋਰ ਤੁਹਾਨੂੰ ਬਣਾ ਕੇ ਦਿਖਾਉਣੀ ਆ। ਉਹਨਾਂ ਕੁ ਆਟਾ ਆਪਾਂ ਫੇਰ ਲੈ ਲਿਆ ਛੋਟਾ ਜਿਹਾ ਪੇੜਾ, ਬੋਲ ਜੀ ਬਣਾ ਲਾਂਗੇ ਪਹਿਲਾਂ। ਬੋਲ ਜੀ ਬਣਾਉਣ ਤੋਂ ਬਾਅਦ ਆਪਾਂ ਫਲੈਟ ਕਰ ਲਾਂਗੇ ਉਂਗਲਾਂ ਨਾਲ, ਤੇ ਫਿਰ ਆਪਾਂ ਇਦਾਂ ਪ੍ਰੈਸ ਕਰ ਲਿਆ। ਤੁਸੀਂ ਦੇਖ ਸਕਦੇ ਹੋ ਹੱਥ ਦੇ ਨਾਲ ਆਪਾਂ ਉਹ ਕਰ ਲਿਆ, ਇਹਨੂੰ ਸਾਈਡਾਂ ਤੋਂ ਠੀਕ ਕਰ ਲਿਆ। ਆਪਣੇ ਆਲੂ ਵਾਲੀ ਟਿੱਕੀ ਬਿਲਕੁਲ ਵੀ ਨਹੀਂ ਫਟੇਗੀ। ਦੇਖੋ ਜਦੋਂ ਆਪਾਂ ਇੱਦਾਂ ਸਾਈਡਾਂ ਨਾਲ ਹੱਥ ਦੀਆਂ ਸਾਈਡ ਐਂ ਕਰਕੇ ਆਪਾਂ ਉਹ ਕਰਦੇ ਹਾਂ। ਇੱਥੇ ਸਾਰੀਆਂ ਟਿੱਕੀਆਂ ਮੈਂ ਤਿਆਰ ਕਰ ਲਈਆਂ ਸੀ। ਹੁਣ ਆਪਾਂ ਮਿਕਸੀ ਵਾਲਾ ਜੱਗ ਲੈਤਾ, ਇੱਥੇ ਲੈਤਾ ਜੀ ਦੋ ਤਿੰਨ ਕੁ ਪੱਤੇ ਪੁਦੀਨੇ ਦੇ ਤੇ ਥੋੜ੍ਹਾ ਜਿਹਾ ਮੈਂ ਲੈਤਾ ਜੀ ਧਨੀਆ। ਹੁਣ ਆਪਾਂ ਗ੍ਰੀਨ ਚਟਨੀ ਤਿਆਰ ਕਰਾਂਗੇ ਤੇ ਨਾਲ ਇੱਕ ਇੰਚ ਆਪਾਂ ਅਦਰਕ ਦਾ ਟੁਕੜਾ ਲਵਾਂਗੇ ਹੁਣ, ਤੇ ਨਾਲ ਆਪਾਂ ਲਵਾਂਗੇ ਤਿੰਨ ਕਲੀਆਂ ਲਸਣ ਦੀਆਂ, ਤੇ ਤੁਸੀਂ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਇੱਥੇ ਮੈਂ ਥੋੜ੍ਹਾ ਜਿਹਾ ਪਿਆਜ਼ ਲੈਤਾ ਬਰੀਕ ਕੱਟਿਆ ਹੋਇਆ। ਇੱਥੇ ਜੀ ਮੇਰੇ ਕੋਲ ਹਰੀਆਂ ਮਿਰਚਾਂ ਹੈ ਨਹੀਂ ਸੀ, ਮੈਂ ਸਕਿੱਪ ਕਰਤੀਆਂ। ਤੇ ਅੱਧਾ ਕੁ ਚਮਚ ਤੋਂ ਘੱਟ ਆਪਾਂ ਨਮਕ ਪਾਇਆ ਕਾਲਾ, ਤੁਸੀਂ ਵਾਈਟ ਨਮਕ ਵੀ ਵਰਤ ਸਕਦੇ ਹੋ। ਇੱਥੇ ਅੱਧਾ ਕੁ ਚਮਚ ਤੋਂ ਘੱਟ ਹੀ ਆਪਾਂ ਜੀਰਾ ਪਾਊਡਰ ਪਾਇਆ ਭੁੰਨਿਆ ਹੋਇਆ, ਤੇ ਇੱਥੇ ਮੈਂ ਲਾਲ ਮਿਰਚਾਂ ਪਾਈਆਂ ਦਰਦਰੀਆਂ ਜਿਹੀਆਂ ਕੁੱਟੀਆਂ ਹੋਈਆਂ। ਤੇ ਹੁਣ ਆਪਾਂ ਪਾਇਆ ਜੀ ਵਿਨੇਗਰ, ਸਿਰਕਾ ਦੋ ਢੱਕਣ। ਤੁਸੀਂ ਇੱਥੇ ਨਿੰਬੂ ਦਾ ਰਸ ਲੈ ਸਕਦੇ ਹੋ, ਮੇਰੇ ਕੋਲੇ ਨਿੰਬੂ ਦਾ ਰਸ ਨਹੀਂ ਸੀ, ਮੈਂ ਸਕਿੱਪ ਕਰਤਾ। ਇੱਕ ਚਮਚਾ ਆਪਾਂ ਚੀਨੀ ਦਾ ਪਾਇਆ ਤੇ ਹੁਣ ਥੋੜ੍ਹੇ ਜਿਹੇ ਦੋ ਤਿੰਨ ਚਮਚੇ ਆਪਾਂ ਪਾਣੀ ਦੇ ਪਾ ਕੇ ਇਹਨੂੰ ਗ੍ਰਾਈਂਡ ਕਰਾਂਗੇ ਤੇ ਆਪਾਂ ਗ੍ਰਾਈਂਡ ਕਰਕੇ ਮਿਲਦੇ ਹਾਂ ਜੀ। ਦੇਖੋ ਜੀ ਆਪਾਂ ਗ੍ਰਾਈਂਡ ਕਰ ਲਈ, ਆਪਣੀ ਚਟਨੀ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਆਪਣੀ ਗ੍ਰੀਨ ਚਟਨੀ ਰੈਡੀ ਹੈ ਖਾਣ ਦੇ ਲਈ। ਤੇ ਹੁਣ ਆਪਾਂ ਤਵੇ ਤੇ ਜੀ ਪਾ ਲਿਆ ਇੱਕ ਕੜਛੀ ਭਰ ਕੇ ਘਿਓ, ਤੁਸੀਂ ਤੇਲ ਵੀ ਲੈ ਸਕਦੇ ਹੋ। ਇੱਥੇ ਮੈਂ ਟਿੱਕੀਆਂ ਨੂੰ ਦੇਖੋ ਧਰ ਲਿਆ, ਮੈਂ ਥੋੜ੍ਹਾ ਜਿਹਾ ਗਰਮ ਕਰ ਲਿਆ ਸੀ ਪਹਿਲਾਂ ਤੇਲ ਨੂੰ, ਘਿਓ ਨੂੰ ਸੌਰੀ, ਤੇ ਫੁੱਲ ਫਲੇਮ 'ਤੇ ਗਰਮ ਕੀਤਾ ਸੀ। ਤੇ ਹੁਣ ਫਲੇਮ ਨੂੰ ਆਪਾਂ ਘਟਾ ਲਿਆ। ਫਲੇਮ ਨੂੰ ਆਪਾਂ ਘਟਾ ਕੇ ਹੀ ਟਿੱਕੀਆਂ ਰੱਖਣੀਆਂ ਨੇ। ਤੇ ਹੁਣ ਆਪਾਂ ਟਿੱਕੀਆਂ ਨੂੰ ਦੋ ਤੋਂ ਤਿੰਨ ਮਿੰਟ ਪਕਾਵਾਂਗੇ।
ਤੇ ਆਪਾਂ ਪਹਿਲਾਂ ਦੋ ਮਿੰਟ ਇਹਨੂੰ ਲਗਾਤਾਰ ਪਕਾਵਾਂਗੇ, ਇਹਦੀ ਸਾਈਡ ਪਲਟਾਂਗੇ। ਫਿਰ ਦੋ ਮਿੰਟਾਂ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਲੋ ਫਲੇਮ ਤੇ ਹੀ ਬਣਾਉਣੀਆਂ। ਦੇਖੋ ਆਪਣੀਆਂ ਟਿੱਕੀਆਂ ਹਲਕੀਆਂ ਹਲਕੀਆਂ ਜਿਹੀਆਂ ਰੜ ਗਈਆਂ ਨੇ ਤੇ ਹਜੇ ਪ੍ਰੋਪਰ ਤਾਂ ਨਹੀਂ ਰੜੀਆਂ। ਦੇਖੋ ਹਲਕੀਆਂ ਹਲਕੀਆਂ ਜਿਹੀਆਂ ਆਪਣੀਆਂ ਟਿੱਕੀਆਂ ਰੜ ਗਈਆਂ ਨੇ। ਮੈਂ ਦੇਸੀ ਘਿਓ ਦਾ ਯੂਜ਼ ਕਰ ਰਹੀ ਹਾਂ, ਤੁਸੀਂ ਸਰਸੋਂ ਦਾ ਤੇਲ ਜਾਂ ਡਾਲਟਾ ਘਿਓ ਜਾਂ ਤੁਸੀਂ ਰਿਫਾਇੰਡ ਆਇਲ ਯੂਜ਼ ਕਰ ਸਕਦੇ ਹੋ। ਤੇ ਇੱਥੇ ਆਪਾਂ ਟਿੱਕੀਆਂ ਦੀ ਸਾਈਡ ਪਲਟ ਲਈ। ਆਪਾਂ ਜ਼ਿਆਦਾ ਧੱਕਾ ਨਹੀਂ ਕਰਨਾ, ਹਲਕਾ ਹਲਕਾ ਜਿਹਾ ਲੈ ਕੇ ਬੋਚ ਕੇ ਹੀ ਪਲਟਣੀਆਂ ਨੇ। ਤੁਸੀਂ ਚਮਚ ਲੈ ਸਕਦੇ ਹੋ, ਮੈਂ ਹੱਥ ਨਾਲ ਹੀ ਇੱਦਾਂ ਸਾਈਡ ਪਲਟਾ ਲਈ ਸੀਗੀ ਤੇ ਕਿਉਂਕਿ ਗਰਮ ਆ, ਮੈਨੂੰ ਥੋੜ੍ਹਾ ਜਿਹਾ ਆਦਤ ਬਣੀ ਹੋਈ ਆ ਇਸ ਕਰਕੇ। ਤੇ ਹੁਣ ਆਪਾਂ ਪ੍ਰੈਸ ਜੇ ਕਰਤਾ ਥੋੜ੍ਹਾ ਥੋੜ੍ਹਾ ਤੇ ਖੁਰਚਣੇ ਨਾਲ। ਤੇ ਹੁਣ ਆਪਾਂ ਟਿੱਕੀਆਂ ਨੂੰ ਫਿਰ ਸਾਈਡ ਚੇਂਜ ਕਰਾਂਗੇ ਕਿਉਂਕਿ ਇਹ ਚੰਗੀ ਤਰ੍ਹਾਂ ਨਹੀਂ ਪੱਕੀਆਂ। ਇਹਨਾਂ ਨੂੰ ਆਪਾਂ ਤਿੰਨ ਮਿੰਟ ਇਸੇ ਤਰੀਕੇ ਨਾਲ ਪਕਾਉਣਾ। ਦੇਖੋ ਆਪਣੀਆਂ ਟਿੱਕੀਆਂ ਦੀ ਸਾਈਡ ਆਪਾਂ ਚੇਂਜ ਕਰਤੀ, ਦੇਖੋ ਚੰਗੀ ਤਰ੍ਹਾਂ ਆਪਣੀਆਂ ਟਿੱਕੀਆਂ ਪੱਕ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਇੱਕ ਪਾਸਾ ਇਹਦਾ ਚੰਗੇ ਤਰੀਕੇ ਨਾਲ ਰੜ ਗਿਆ ਤੇ ਹੁਣ ਆਪਾਂ ਦੂਸਰਾ ਪਾਸਾ ਇਹਨੂੰ ਆਪਾਂ ਪਲਟਾਂਗੇ ਤੇ ਉਹਨੂੰ ਵੀ ਚੰਗੇ ਤਰੀਕੇ ਨਾਲ ਪਕਾ ਲਾਂਗੇ। ਬਿਲਕੁਲ ਵੀ ਨਹੀਂ ਆਪਣੇ ਲੋਹੇ ਵਾਲੇ ਤਵੇ ਤੇ ਆਪਾਂ ਬਣਾ ਰਹੇ ਹਾਂ ਇਹ ਟਿੱਕੀਆਂ ਤੇ ਬਿਲਕੁਲ ਆਪਣੇ ਤਵੇ ਨੂੰ ਨਹੀਂ ਚਿਪਕੀਆਂ। ਤੁਸੀਂ ਦੇਖ ਸਕਦੇ ਹੋ ਆਪਾਂ ਬਿਨਾਂ ਕੋਈ ਨੌਨ ਸਟਿਕ ਪੈਨ ਤੋਂ ਬਣਾ ਰਹੇ ਹਾਂ। ਹੁਣ ਆਪਾਂ ਰਾੜ ਲਈਆਂ ਟਿੱਕੀਆਂ, ਆਪਾਂ ਪਲੇਟ ਦੇ ਵਿੱਚ ਇੱਕ 'ਚ ਕੱਢ ਲਾਂਗੇ ਸਾਰੀਆਂ ਟਿੱਕੀਆਂ ਨੂੰ। ਤੇ ਇਸੇ ਤਰੀਕੇ ਨਾਲ ਹੀ ਮੈਂ ਦੂਜੀਆਂ ਟਿੱਕੀਆਂ ਨੂੰ ਪਾਤਾ ਤੇ ਦੂਜੀਆਂ ਟਿੱਕੀਆਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਪਕਾ ਲਾਂਗੇ। ਦੋ ਤੋਂ ਤਿੰਨ ਮਿੰਟ ਉਹਨਾਂ ਨੂੰ ਇਸੇ ਤਰੀਕੇ ਨਾਲ ਹੀ ਪਕਾਵਾਂਗੇ, ਲੋ ਫਲੇਮ ਤੇ ਹੀ ਪਕਾਵਾਂਗੇ ਕਿਉਂਕਿ ਟਿੱਕੀਆਂ ਵਿੱਚੋਂ ਕ੍ਰਿਸਪੀ ਹੋ ਜਾਂਦੀਆਂ ਨੇ ਜੇ ਆਪਾਂ ਲੋ ਫਲੇਮ ਤੇ ਪਕਾਉਂਦੇ ਹਾਂ, ਨਹੀਂ ਕੱਚੀਆਂ ਰਹਿ ਸਕਦੀਆਂ। ਇਹ ਵੀ ਟਿੱਕੀਆਂ ਆਪਣੀਆਂ ਰੜ ਕੇ ਬਹੁਤ ਵਧੀਆ ਤਿਆਰ ਹੋ ਗਈਆਂ। ਦੇਖੋ ਬਿਲਕੁਲ ਆਪਣੇ ਤਵੇ ਨਾਲ ਨਹੀਂ ਚਿਪਕੀਆਂ ਟਿੱਕੀਆਂ, ਆਪਣੀਆਂ ਬਿਲਕੁਲ ਵਧੀਆ ਤਿਆਰ, ਬਾਜ਼ਾਰ ਵਰਗੀਆਂ ਬਣ ਕੇ ਤਿਆਰ ਹੋਈਆਂ ਘਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਕਰਾਂਗੇ ਜੀ ਸਰਵ ਟਿੱਕੀਆਂ ਨੂੰ। ਐਦਾਂ ਮੈਂ ਟਿੱਕੀਆਂ ਨੂੰ ਥੋੜ੍ਹਾ ਜਿਹਾ ਫਲੈਟ ਜਿਹਾ ਕਰ ਲਿਆ ਤੇ ਹੁਣ ਆਪਾਂ ਇੱਕ ਪਲੇਟ ਲੈ ਲਈ। ਪਲੇਟ ਦੇ ਵਿੱਚ ਆਪਾਂ ਜੀ ਕਰ ਲਾਂਗੇ ਸਰਵ। ਇਸੇ ਤਰੀਕੇ ਨਾਲ ਮੈਂ ਦੂਜੀਆਂ ਟਿੱਕੀਆਂ ਨੂੰ ਵੀ ਇੱਦਾਂ ਪ੍ਰੈਸ ਜੇ ਕਰਕੇ ਹੀ ਰੱਖੂੰਗੀ ਤੇ ਆਪਾਂ ਸਾਰੀਆਂ ਟਿੱਕੀਆਂ ਜਿੰਨੀਆਂ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰਨੀਆਂ ਉਨੀਆਂ ਰੱਖ ਲਵਾਂਗੇ। ਮੈਂ ਚਾਰ ਟਿੱਕੀਆਂ ਇੱਥੇ ਸਰਵ ਕਰੂੰਗੀ।
ਆਪਾਂ ਟਿੱਕੀਆਂ ਨੂੰ ਰੱਖ ਲਿਆ ਜੀ ਫਲੈਟ ਕਰਕੇ ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਗ੍ਰੀਨ ਚਟਨੀ, ਗ੍ਰੀਨ ਸੌਸ ਤੇ ਜਿਹੜੀ ਆਪਾਂ ਬਣਾ ਕੇ ਰੱਖੀ ਸੀ, ਤੇ ਉਹ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਜੀ ਆਪਣੀ ਇਮਲੀ ਵਾਲੀ ਚਟਨੀ, ਮਿੱਠੀ ਚਟਨੀ। ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਦਹੀਂ। ਦਹੀਂ ਦੇ ਵਿੱਚ ਮੈਂ ਚੀਨੀ ਪਾ ਲਈ ਸੀ। ਤੁਸੀਂ ਚੀਨੀ ਨਹੀਂ ਖਾਣਾ ਪਸੰਦ ਕਰਦੇ, ਬਗੈਰ ਚੀਨੀ ਤੋਂ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਦਹੀਂ ਨੂੰ ਪਾਵਾਂਗੇ ਜੀ ਉੱਪਰ। ਦਹੀਂ ਨੂੰ ਮੈਂ ਫੈਂਟ ਲਿਆ ਸੀ ਥੋੜਾ ਜਿਹਾ। ਫੈਂਟ ਕੇ ਇਹਦੇ ਵਿੱਚ ਆਪਾਂ ਚੀਨੀ ਨੂੰ ਮਿਲਾ ਲਿਆ ਸੀ ਇੱਕ ਚਮਚ। ਤੁਸੀਂ ਜਿੰਨਾ ਮਿੱਠਾ ਖਾਣਾ ਚਾਹੁੰਦੇ ਹੋ ਓਨਾ ਪਾ ਸਕਦੇ ਹੋ। ਤੇ ਹੁਣ ਆਪਾਂ ਦਹੀਂ ਵੀ ਪਾ ਲਈ ਤੇ ਨਾਲ ਹੀ ਆਪਾਂ ਹੋਰ ਥੋੜੀ ਜਿਹੀ ਮਿੱਠੀ ਚਟਨੀ ਪਾ ਲਈ। ਨਾਲ ਆਪਾਂ ਪਾਈਏ ਜੀ ਗ੍ਰੀਨ ਚਟਨੀ। ਤੇ ਹੁਣ ਆਪਾਂ ਪਾਇਆ ਜੀ ਬਰੀਕ ਕੱਟਿਆ ਹੋਇਆ ਪਿਆਜ਼। ਤੇ ਤੁਸੀਂ ਇੱਥੇ ਅਨਾਰਦਾਨਾ ਅਨਾਰਦਾਨਾ ਲੈ ਸਕਦੇ ਹੋ, ਦਾਣੇ ਅਨਾਰ ਦੇ ਉਹ ਵੀ ਪਾ ਸਕਦੇ ਹੋ। ਤੇ ਇੱਥੇ ਮੈਂ ਸਪ੍ਰਿੰਕਲ ਕੀਤਾ ਜੀ ਚਾਟ ਮਸਾਲਾ ਤੇ ਨਾਲ ਹੀ ਆਪਾਂ ਕਰਾਂਗੇ ਜੀ ਲਾਲ ਮਿਰਚ ਪਾਊਡਰ। ਤੁਸੀਂ ਕਸ਼ਮੀਰੀ ਲਾਲ ਮਿਰਚ ਵੀ ਲੈ ਸਕਦੇ ਹੋ। ਮੈਂ ਜਿਹੜੀ ਆਪਣੀ ਸਬਜ਼ੀ ਦੇ ਵਿੱਚ ਵਰਤਦੀ ਹਾਂ ਉਹੀ ਲਾਲ ਮਿਰਚ ਲੈਤੀ ਹੈ। ਤੇ ਹੁਣ ਆਪਾਂ ਟਿੱਕੀ ਨੂੰ ਕੱਟ ਕੇ ਦੇਖਾਂਗੇ ਜੀ ਕਿੰਨੀ ਨਰਮ ਬਣ ਕੇ ਤਿਆਰ ਹੋਈ। ਟਿੱਕੀਆਂ ਆਪਣੀਆਂ ਖਾਣ ਲਈ ਜੀ ਬਿਲਕੁਲ ਤਿਆਰ ਨੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਰਿਸਪਾਂਸ ਦਿਆ ਕਰੋ। ਤੇ ਨਾਲ ਹੀ ਸਾਡੇ ਚੈਨਲ ਨੂੰ ਜੀ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ। ਆਪਾਂ ਫਿਰ ਮਿਲਾਂਗੇ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।